ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਵਿਖੇ ਸੜਕ ਸੁਰੱਖਿਆ ਮਹੀਨੇ ਦੇ ਮੱਦੇਨਜ਼ਰ ਸ਼੍ਰੀ ਜੋਤੀ ਸਰੂਪ ਮੋੜ ਨੇੜੇ ਦੁਪਹੀਆ ਵਾਹਨ ਚਾਲਕਾਂ ਨੂੰ ਮੁਫਤ ਹੈਲਮਟ ਵੰਡੇ ਗਏ ਨੇ। ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਦੇ ਵੱਲੋਂ ਇਹ ਕਾਰਜ ਕੀਤਾ ਗਿਆ ਹੈ। ਇਸ ਪਹਿਲਕਦਮੀ ਦਾ ਉਦੇਸ਼ ਸੜਕ ਸੁਰੱਖਿਆ ਜਾਗਰੂਕਤਾ ਨੂੰ ਵਧਾਉਣਾ ਹੈ ਤੇ ਨਾਲ ਹੀ ਦੁਪਹੀਆ ਵਾਹਨ ਚਾਲਕਾਂ ਵਿਚਕਾਰ ਹੈਲਮਟ ਦੀ ਮਹੱਤਤਾ ਬਾਰੇ ਜਾਗਰੂਕਤਾ ਫੈਲਾਉਣਾ ਹੈ। ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਦੱਸਿਆ ਹੈ ਕਿ ਹੈਲਮਟ ਸਿਰ ਤੇ ਬੋਝ ਨਹੀਂ, ਸਗੋਂ ਇਹ ਸੁਰੱਖਿਆ ਦੇ ਲਈ ਹੈ। ਇਹ ਸਿਰਫ ਸਲੋਗਨ ਨਹੀਂ, ਬਲਕਿ ਹਾਦਸਿਆਂ ਦੇ ਵਿੱਚ ਜੀਵਨ ਬਚਾਉਣ ਦਾ ਮੰਤਰ ਹੈ। ਹੈਲਮਟ ਪਾਉਣ ਦੇ ਨਾਲ ਲਗਭਗ 70% ਮੌਤਾਂ ਦਾ ਖਤਰਾ ਘੱਟ ਹੋ ਜਾਂਦਾ ਹੈ। ਦੋਪਹੀਆ ਵਾਹਨ ਚਲਾਉਣ ਵਾਲੇ ਤੇ ਪਿੱਛੇ ਬੈਠਣ ਵਾਲੇ ਦੋਵਾਂ ਲੋਕਾਂ ਦੇ ਸੁਰੱਖਿਆ ਮਾਪਦੰਡਾਂ ਨੂੰ ਵੀ ਪੂਰਾ ਕਰਦਾ ਹੈ। ਉਹਨਾਂ ਕਿਹਾ ਕਿ ISI ਮਾਰਕਾ ਹੈਲਮਟ ਹੀ ਪਾਉਣਾ ਚਾਹੀਦਾ ਹੈ ਤਾਂ ਜੋ ਸੜਕ ਹਾਦਸਿਆਂ ਦੇ ਵਿੱਚ ਕਮੀ ਹੋ ਸਕੇ ਤੇ ਲੋਕਾਂ ਦੀਆਂ ਕੀਮਤੀ ਜਾਨਾਂ ਬਚ ਸਕਣ। ਇਸ ਮੌਕੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਲੇ ਵਾਹਨ ਚਾਲਕਾਂ ਨੂੰ ਫੁੱਲ ਦਿੱਤੇ ਗਏ ਨੇ ਤੇ ਵਾਹਨਾਂ ਦੇ ਉੱਪਰ ਰਿਫਲੈਕਟਰ ਵੀ ਲਗਾਏ ਗਏ ਨੇ। ਇਸ ਸਬੰਧ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਹੋਰ ਕੀ ਕੁਝ ਕਹਿ ਰਹੇ ਨੇ, ਜਰਾ ਤੁਸੀਂ ਵੀ ਗੌਰ ਫਰਮਾਇਓ। ਜ਼ਿਲ੍ਹਾ ਫਤਿਹ
ਸਾਡੇ ਵੱਲੋਂ ਟ੍ਰੈਫਿਕ ਮੰਥ ਮਨਾਇਆ ਜਾ ਰਿਹਾ ਹੈ ਤੇ ਸਾਡੀ ਜਿਹੜੀ ਟ੍ਰੈਫਿਕ ਦੀ ਟੀਮ ਹੈ, ਜਿਹਨੂੰ ਇੰਸਪੈਕਟਰ ਸੁਰਿੰਦਰ ਜੀ ਲੀਡ ਕਰਦੇ ਆ ਤੇ ਡੀਐਸਪੀ ਸਾਹਿਬ ਸ਼੍ਰੀ ਬਡੂੰਗਰ ਜੀ ਇਹਨਾਂ ਨੂੰ ਓਵਰਆਲ ਸਾਰਾ ਸੁਪਰਵਾਈਜ਼ ਕਰਦੇ ਆ, ਉਹਨਾਂ ਵੱਲੋਂ ਪਿਛਲੇ ਸਾਲ ਵੀ ਬਹੁਤ ਚੰਗਾ ਕੰਮ ਕੀਤਾ ਗਿਆ, ਜਿਹਦੇ ਵਿੱਚ ਕਰੀਬ 72,000 ਚਲਾਨ ਸਾਡੇ ਜ਼ਿਲ੍ਹਾ ਜਿਹੜੀ ਟ੍ਰੈਫਿਕ ਵਿੰਗ ਸੀਗੀ ਫ਼ਤਹਿਗੜ੍ਹ ਸਾਹਿਬ ਵੱਲੋਂ ਕੱਟੇ ਗਏ ਆ। ਇਹਦੇ ਨਾਲ ਨਾਲ ਕਰੀਬ 400 ਦੇ ਕਰੀਬ ਸਾਡੇ ਵੱਲੋਂ ਸੈਮੀਨਾਰ ਲਾਏ ਗਏ ਸੀਗੇ ਤੇ ਜਿਹੜੇ ਚਲਾਨ ਸੀਗੇ ਉਹਦੇ ਵਿੱਚ ਜਿਹੜੇ ਹੈਲਮਟ ਜਿਨ੍ਹਾਂ ਨੇ ਨਹੀਂ ਪਹਿਨਿਆ ਸੀਗਾ ਉਹਨਾਂ ਦੇ, ਜਾਂ ਜਿਹੜੇ ਸ਼ਰਾਬ ਪੀ ਕੇ ਡਰਾਈਵਿੰਗ ਕਰਦੇ ਸੀ ਉਹਨਾਂ ਦੇ ਵੀ ਵੱਡੇ ਤੌਰ ਤੇ ਚਲਾਨ ਕੱਟੇ ਸੀਗੇ। ਤੇ ਅੱਜ ਜਿਹੜਾ ਸੀਗਾ ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਅਸੀਂ ਜਿਹੜੇ ਲੋਕੀ ਟ੍ਰੈਫਿਕ ਨੂੰ ਮੰਨਦੇ ਉਹਨਾਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ। ਇਹਦੇ ਨਾਲ ਨਾਲ ਜਿਹੜੇ ਕੋਈ ਲੋੜਵੰਦ ਹੈਗੇ ਆ, ਜਿਨ੍ਹਾਂ ਨੂੰ ਹੈਲਮਟ ਦੀ ਲੋੜ ਹੈ, ਉਹਨਾਂ ਨੂੰ ਅਸੀਂ ਹੈਲਮਟ ਮੁਹੱਈਆ ਕਰਾ ਰਹੇ ਹਾਂ ਤੇ ਇਹਦੇ ਨਾਲ ਨਾਲ ਜਿਹੜੀ ਗੱਡੀਆਂ ਦੇ ਵਿੱਚ ਅਸੀਂ ਰਿਫਲੈਕਟਰ ਟੇਪ ਵੀ ਲਾ ਰਹੇ ਹਾਂ। ਤੇ ਸਾਡੀ ਇਹ ਮੁਹਿੰਮ ਇਸ ਤਰੀਕੇ ਨਾਲ ਚੱਲਦੀ ਰਹੂਗੀ। ਆਪ ਜੀ ਨੂੰ ਪਤਾ ਹੈ, ਅਸੀਂ ਜਦੋਂ ਸ਼ਹੀਦੀ ਸਭਾ 2025 ਦੇ ਦੌਰਾਨ ਅਸੀਂ ਵੱਡੇ ਪੱਧਰ ਤੇ ਜਿਹੜੀ ਸੀਗੀ ਇੱਕ ਰਿਫਲੈਕਟਰ ਟੇਪ ਦੀ ਮੁਹਿੰਮ ਚਲਾਈ ਸੀ। ਉਹਦੇ ਵਿੱਚ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ 4000 ਰਿਫਲੈਕਟਰ ਟੇਪ ਲਾਏ ਸੀਗੇ ਤੇ ਉਹਦਾ ਸਾਨੂੰ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਿਆ। ਪਿਛਲੇ ਸਾਲ ਦੇ ਨਾਲੋਂ, 2024 ਦੇ ਨਾਲੋਂ 25 ਦੇ ਵਿੱਚ ਜਿਹੜੀ ਹੈਗੀ ਹੈ ਕਾਫੀ ਗਿਰਾਵਟ ਹੋਈ ਹੈ ਐਕਸੀਡੈਂਟ ਰਿਲੇਟਡ ਜਿਹੜੇ ਸੀਗੇ ਮਾਮਲਿਆਂ ਦੇ ਵਿੱਚ। ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਸਾਡਾ ਜਿਹੜਾ ਜ਼ਿਲ੍ਹੇ ਦਾ ਟ੍ਰੈਫਿਕ ਹੈ ਉਹ ਸਮੂਥਲੀ ਚੱਲਦਾ ਰਹੇ ਤੇ ਨਿਰਵਿਘਨ ਚੱਲਦਾ ਰਹੇ।
ਠੀਕ ਹੈ ਸਰ।
ਸਭ ਤੋਂ ਪਹਿਲੇ ਮੇਰੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜੇ ਟ੍ਰੈਫਿਕ ਰੂਲਸ ਹੈ ਅਸੀਂ ਉਹਨਾਂ ਤੋਂ ਅਵੇਅਰ ਰਹੀਏ ਤੇ ਉਹਨਾਂ ਨੂੰ ਅਸੀਂ ਮੰਨੀਏ, ਫੋਲੋ ਕਰੀਏ। ਇਹਦੇ ਨਾਲ ਨਾਲ ਸਾਡੀ ਜਿਹੜੀ ਟੀਮਾਂ ਹੈਗੀਆਂ ਟ੍ਰੈਫਿਕ ਦੀਆਂ ਤੇ ਥਾਣੇ ਦੀਆਂ ਵੀ ਟੀਮਾਂ, ਉਹ ਲਗਾਤਾਰ ਉੱਤੇ ਗਸ਼ਤ ਕਰਦੀ ਹੈ ਤੇ ਉੱਥੇ ਤੈਨਾਤ ਹੈ। ਤੇ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ, ਕਿਉਂਕਿ ਫਾਟਕ ਉੱਤੇ ਜਦੋਂ ਫਾਟਕ ਬੰਦ ਹੁੰਦਾ ਹੈ ਤੇ ਨੈਚੁਰਲੀ ਉੱਤੇ ਥੋੜਾ ਜਿਹਾ ਜਾਮ ਲੱਗ ਜਾਂਦਾ ਹੈ, ਬਟ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਉਸ ਨੂੰ ਕਿਵੇਂ ਉਸ ਨੂੰ ਮਿਨੀਮਾਈਜ਼ ਕਰੀਏ ਤੇ ਪ੍ਰੋਪਰਲੀ ਜਿਹੜਾ ਹੈਗਾ ਜਦੋਂ ਟ੍ਰੈਫਿਕ ਖੁੱਲਦਾ ਹੈ ਤੇ ਇੱਕ ਪ੍ਰੋਪਰਲੀ ਆਰਡਰਲੀ ਫੈਸ਼ਨ ਦੇ ਵਿੱਚ ਉੱਥੋਂ ਟ੍ਰੈਫਿਕ ਅੱਗੇ ਜਾ ਸਕੇ।